ਲੇਡੀ ਨੇ, ਮੈਂ ਥੋੜਾ ਡਿਟੇਲ ਦੇ ਵਿੱਚ ਹੁਣ ਗੱਲ ਕਰਨੀ ਚਾਹੁੰਦਾ ਤੁਹਾਡੇ ਨਾਲ। ਤੁਹਾਡੇ ਤੇ ਜਿਹੜੇ ਵੱਡੇ ਦੋਸ਼ ਲੱਗੇ, ਉਹਦੇ ਚ ਆਹ ਕੋਠੀ ਦਾ ਦੋਸ਼ ਹੈ।
ਹਾਂਜੀ।
ਇਹ ਕਰੋੜਾਂ ਰੁਪਏ ਦੀ ਕੋਠੀ ਕਿਵੇਂ ਬਣ ਗਈ ਤੁਹਾਡੀ?
ਇਹ ਕਰੋੜਾਂ ਦੀ ਕੋ- ਕੋਠੀ ਇਹ ਤਾਂ ਬਣ ਗਈ ਜੀ ਕਿਉਂਕਿ ਉਸ ਲੇਡੀਜ਼ ਦੀ ਨਜ਼ਰਾਂ ਦੇ ਵਿੱਚ ਇਹ ਕਰੋੜਾਂ ਦੀ ਆ। ਉਸ ਲੇਡੀਜ਼ ਦੀ ਨਜ਼ਰਾਂ ਵਿੱਚ ਕਰੋੜਾਂ ਦੀ ਆ, ਕਿਉਂਕਿ ਉਹਨੂੰ ਮ, ਇਹਦੇ ਵਿੱਚ ਦਿਖ ਰਿਹਾ ਵੀ ਇਸ ਕੁੜੀ ਕੋਲੇ ਪ੍ਰਾਪਰਟੀ ਆ, ਮੈਂ ਇਹਨੇ ਤੋਂ ਇੰਨਾ ਕੁਝ ਲੈ ਕੇ ਮੈਂ ਫਿਰ ਰਾਜੀਨਾਮਾ ਕਰਾਂ, ਫਿਰ ਮੈਂ ਪਿੱਛੇ ਆਪਦਾ ਬੈਕ ਸਟੈਪ ਲਵਾਂ।
ਹੂੰ ਕਿੰਨੇ ਕਰੋੜ ਦੀ ਕੋਠੀ ਹੈ ਇਹ?
ਇਹ ਤਾਂ ਹੁਣ ਤੁਸੀਂ ਆਪ ਹੀ ਪਤਾ ਕਰਾ ਲਓ ਜੀ, ਹੋਣੀ ਆ ਕੋਈ ਅੱਸੀ ਨੱਬੇ ਲੱਖ ਦੀ ਕੁਛ ਹੁਣ ਦੇ ਰੇਟ 'ਚ ਹੋਣੀ ਆ। ਪਰ ਜਦੋਂ ਮੈਂ ਇਹ ਅ, ਕੋਠੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਲਾਟ ਖਰੀਦਦੀ ਆ, ਉਸ ਟਾਈਮ ਇੱਥੇ ਸਿਰਫ ਦਸ ਹਜ਼ਾਰ ਨੂੰ ਕੁਛ ਰੇਟ ਸੀਗਾ।
ਹੂੰ ਤੁਸੀਂ ਇੱਕ ਕਰੋੜ ਦੀ ਮੈਨੂੰ ਦੇ ਦਿਓ ਇਹ ਕੋਠੀ।
ਲੈ ਲਓ ਜੀ, ਬਿਲਕੁਲ, ਮੈਂ ਤਾਂ
ਤੁਸੀਂ ਕਹਿ ਰਹੇ ਹੋ ਅੱਸੀ ਲੱਖ ਦੀ ਹੈ, ਮੈਂ ਦਸ ਲੱਖ ਵੱਧ ਕੇ ਦੇ ਦਿੰਦਾ ਤੁਹਾਨੂੰ।
ਮੈਨੂੰ ਇਸ ਤੋਂ ਵਧੀਆ ਕੀ ਹੋ ਸਕਦਾ?
ਕਰੋੜ ਰੁਪਏ 'ਚ ਕੋਠੀ ਕਿੱਥੇ ਅੱਜ ਦੀ ਡੇਟ 'ਚ ਇਹੋ ਜੀ ਕੋਠੀ ਕਰੋੜ 'ਚ ਕਿਵੇਂ ਬਣ ਜੂ, ਮੈਨੂੰ ਇਹ ਦੱਸੋ।
ਮੈਨੂੰ ਇਸ ਤੁਸੀਂ ਇਹ ਵੇਖੋ, ਤੁਸੀਂ ਆਹ ਵੇਖੋ ਜੀ, ਆਹ ਵੇਖੋ, ਮੇਰਾ ਵੀਹ ਲੱਖ ਰੁਪਏ ਦਾ ਇਸ ਕੋਠੀ ਦੇ ਉੱਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਪਲਾਟ ਖਰੀਦਦੀ ਹਾਂ, ਦੋ ਹਜ਼ਾਰ ਵੀਹ ਦੇ ਵਿੱਚ, ਦੋ ਹਜ਼ਾਰ ਉੱਨੀ ਦੇ ਵਿੱਚ ਮੈਨੂੰ ਪਾਉਣਾ ਸਟਾਰਟ ਕਰਦੀ ਹਾਂ। ਮੇਰੇ ਪਾਪਾ ਖੁਦ ਠੇਕੇਦਾਰੀ ਦਾ ਕੰਮ ਕਰਦੇ ਆ, ਸਾਰੀ ਕਲੋਨੀ ਨੂੰ ਪੁੱਛੋ ਅਸੀਂ ਕਿਸ ਤਰ੍ਹਾਂ ਇਹਨੂੰ ਹੌਲੀ ਹੌਲੀ ਕਰਕੇ ਕਿੱਦਾਂ ਇਹ ਕੰਪਲੀਟ ਕੀਤਾ ਇਸ ਮਕਾਨ ਨੂੰ ਅਸੀਂ, ਕੋਈ ਇੱਕ ਦਿਨ 'ਚ ਨਹੀਂ ਬਣ ਗਿਆ ਇਹ। ਵੀਹ ਲੱਖ ਦਾ ਮੇਰਾ ਆਹ ਜਿਹੜਾ ਲੋਨ ਹੈ ਮੇਰੇ ਕੋਲ ਇਸ ਕੋਠੀ ਦੇ ਉੱਤੇ, ਸਟਾਰਟਿੰਗ ਦੇ ਉੱਤੇ ਮੈਂ ਵੀਹ ਲੱਖ ਦਾ ਲੋਨ ਲੈ ਕੇ ਵੀਹ ਲੱਖ ਦਾ ਪਲਾਟ ਹੀ ਲੈ ਲਿਆ।
ਹੂੰ ਦਸ ਲੱਖ ਦਾ ਤਾਂ ਇੱਕ ਤੁਸੀਂ ਥਾਰ ਵਾਸਤੇ ਲਿਆ, ਇਹ ਅੱਡ ਹੈ ਵੀਹ ਲੱਖ ਦਾ।
ਮੇਰੀ ਗੱਲ ਸੁਣੋ, ਵੀਹ ਲੱਖ ਦਾ ਸਭ ਤੋਂ ਪਹਿਲਾ ਲੋਨ ਮੇਰਾ, ਸਾਰੀ ਜੌਬ ਤੋਂ ਪਹਿਲੀ ਵਾਰੀ ਮੈਂ ਲੋਨ ਲਿਆ ਐਸ ਬੀ I bank ਦੇ ਵਿੱਚੋਂ। ਮੇਰਾ ਜਾ ਕੇ ਉੱਥੇ ਰਿਕਾਰਡ ਚੈੱਕ ਕੀਤਾ ਜਾਵੇ, ਵੈਸੇ ਪੁਲਿਸ ਨੇ ਕੀਤਾ, ਜਿਹਦੇ ਵਿੱਚ ਕੋਈ ਇਤਰਾਜ਼ਯੋਗ ਚੀਜ਼ ਨਹੀਂ ਮਿਲੀ ਇਸ ਤਰ੍ਹਾਂ ਦੀ ਵੀ ਮੇਰਾ ਕੋਈ ਦੋ ਨੰਬਰ ਦਾ ਕੁਝ ਵੀ ਨਿਕਲਿਆ ਹੋਵੇ।
ਹੂੰ
ਮੈਂ ਚੈਲੰਜ ਕਰਦੀ ਹਾਂ ਇਸ ਚੀਜ਼ ਨੂੰ, ਜਿਹੜਾ ਵੀ ਮੇਰਾ ਕੋਈ ਦੋ ਨੰਬਰ ਦਾ ਕੁਝ ਪਲਾਟ ਨਿਕਲਿਆ ਹੋਵੇ ਜਾਂ ਕੋਈ ਮੈਂ ਇਦਾਂ ਕੀਤਾ ਵੀ ਮੈਂ ਤਾਂ ਲੋਨ ਜਿਹੜਾ ਮੇਰਾ ਵੀਹ ਲੱਖ ਦਾ ਪਹਿਲਾਂ ਲੋਨ ਲੈ ਲਿਆ, ਮੈਂ ਵੀਹ ਲੱਖ ਦਾ ਮੈਂ ਇਹ ਪਲਾਟ ਲੈ ਲਿਆ।
ਕੀ ਚੈਲੰਜ ਕਰਦੇ ਹੋ? ਹੂੰ
ਵੀਹ ਲੱਖ ਦਾ ਪਲਾਟ ਲੈ ਕੇ ਜਦੋਂ ਕਹਿੰਦਾ ਮਤਲਬ ਅੱਜ ਇਹਦੀ ਕੀਮਤ ਵੱਧ ਗਈ ਆ, ਮੈਂ ਤਾਂ ਨਹੀਂ ਨਾ ਇਹ ਕਰੋੜ ਰੁਪਈਆ ਲਾਤਾ ਇਹਦੇ ਉੱਤੇ, ਕੀਮਤ ਵਧੀ ਇਹਦੀ। ਫਿਰ ਤੁਸੀਂ ਇਹ ਵੇਖੋ, ਇਹਦੇ ਤੇ ਮੈਂ ਟੌਪ ਅਪ ਲੋਨ ਲਿਆ ਪੰਦਰਾਂ ਲੱਖ ਰੁਪਇਆ। ਉਸ ਟਾਈਮ ਮੈਂ ਸਾਰਾ ਇਹ ਤੀਹ ਪੈਂਤੀ ਲੱਖ ਦੇ ਵਿੱਚ ਮੈਂ ਇਹ ਕੋਠੀ ਤਿਆਰ ਕਰ ਲਈ, ਜਦ ਕਿ ਇੱਥੇ ਸਾਹਮਣੇ ਤਿੰਨ ਤਿੰਨ ਸੌ ਗਜ ਦੇ ਵਿਲਾਜ਼ ਨੇ ਜਿਹੜੇ ਕਿ ਸਭ ਨੇ ਇੱਥੇ ਸਾਡੇ ਤੋਂ ਵੀ ਪਹਿਲਾਂ ਦੇ ਬਹੁਤ ਖਰੀਦੇ ਹੋਏ ਆ, ਤੇ ਸਾਰੇ ਸੀ ਇੱਥੇ ਤੀਹ ਬੱਤੀ ਲੱਖ ਰੁਪਏ ਦੇ, ਤਿੰਨ ਸੌ ਗਜ ਜਗ੍ਹਾ ਪ੍ਰੋਪਰ ਬਣਿਆ ਹੋਇਆ ਮਕਾਨ। ਉਸ ਟਾਈਮ ਦੇ ਵਿੱਚ ਇੰਨਾ ਮਿਲ ਜਾਂਦਾ ਸੀ। ਇੱਥੇ ਬਿਲਕੁਲ ਹੀ ਉਸ ਟਾਈਮ ਡਿਵੈਲਪਮੈਂਟ ਹੈ ਹੀ ਨਹੀਂ ਸੀਗੀ ਬਿਲਕੁਲ ਵੀ ਡਿਵੈਲਪ।
ਬੁਲਟ ਕਦੋਂ ਲਿਆ?
ਇਹ ਤੁਸੀਂ ਦੇਖ ਸਕਦੇ ਹੋ ਦੋ ਹਜ਼ਾਰ।
ਇਹ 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 ਪੰਜਾਹ ਲੱਖ ਰੁਪਇਆ ਲੋਨ ਤੁਸੀਂ ਕਹਿ ਰਹੇ ਹੋ ਕੋਠੀ ਦੇ ਉੱਤੇ ਹੈ ਤੁਹਾਡੀ ਤੇ, ਤੇ ਬੁਲਟ ਦੇ ਉੱਤੇ ਵੀ ਲੋਨ ਹੈ ਕਿ ਬੁਲਟ ਤੁਸੀਂ ਕੈਸ਼ ਲਿਆ?
ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਆਈ ਸੀ ਆਈ ਬੈਂਕ ਦੇ ਉੱਤੋਂ, ਠੀਕ ਹੈ। ਜਦੋਂ ਆਪਾਂ ਕਿਸੇ ਵੀ ਏਜੰਸੀ 'ਚ ਜਾਂਦੇ ਹਾਂ, ਕਿਤੇ ਵੀ ਜਾਂਦੇ ਹਾਂ, ਉਹ ਸਭ ਤੋਂ ਪਹਿਲਾਂ ਆਪਾਂ ਨੂੰ ਲੋਨ ਦੀ ਆਫਰ ਕਰਦੇ ਆ। ਪਰ ਖਾਸ ਕਰ ਜਦੋਂ ਆਪਾਂ ਕੋਈ ਜੋਬ ਕਰਦੇ ਹੋਈਏ ਤਾਂ ਉਹਨਾਂ ਨੂੰ ਸਰਕਾਰ ਜੇ ਆਪਾਂ ਜੋਬ ਕਰਦੇ ਹਾਂ, ਸਰਕਾਰ ਆਪਾਂ ਨੂੰ ਲੋਨ ਵੀ ਦਿੰਦੀ ਆ।
ਹੂੰ
ਅਤੇ ਜੇ ਆਪਾਂ ਸਰਕਾਰ ਦਾ ਆਪਾਂ ਲੋਨ ਲਿਆ ਤਾਂ ਆਪਾਂ ਹੌਲੀ ਹੌਲੀ ਕਰਕੇ ਕਿਸ਼ਤਾਂ ਦੇ ਰਾਹੀਂ ਉਹਨੂੰ ਆਪਾਂ ਦੁੱਗਣਾ ਭਰ ਚੁੱਕੇ ਹੁੰਦੇ ਹਾਂ।
ਤੁਸੀਂ ਇਹ ਵੇਖੋ, ਆਈ ਸੀ ਆਈ ਬੈਂਕ ਦੇ ਉੱਤੋਂ ਇੱਕ ਇਹ ਵੀ ਗੱਲ ਕਹੀ ਗਈ ਸੀ ਵੀ ਮੈਂ ਬੁਲਟ ਆ ਜਿਹੜਾ ਮੈਂ ਆਪਣੇ ਭਾਜੀ ਨੂੰ ਲੈ ਕੇ ਦਿੱਤਾ, ਨਾਲੇ ਵੀ ਗੱਲ ਆਈ ਆ।
ਹੂੰ ਹੂੰ
ਕਿਸੇ ਨੇ ਮੈਨੂੰ ਕਿਹਾ ਵੀ ਐਵੇਂ ਕਰਕੇ ਵੀ ਜਿਹੜਾ ਬੁਲਟ ਆ ਇਹਨੇ ਭਾਜੀ ਨੂੰ ਗਿਫਟ ਲੈ ਕੇ ਦਿੱਤਾ। ਕੀ ਗੱਲ ਜੀ, ਇੱਕ ਉਹ ਆਰਮੀ ਮੈਨ ਬੰਦਾ, ਆਰਮੀ ਦੇ ਵਿੱਚ ਉਹਨੇ ਜੰਮੂ ਦੇ ਵਿੱਚ ਜੋਬ ਕੀਤੀ ਆ, ਗਲੇਸ਼ੀਅਰ ਦੇ ਵਿੱਚ ਜੋਬ ਕੀਤੀ, ਜਿੱਥੇ ਲੱਖ ਲੱਖ ਡੇਢ ਡੇਢ ਲੱਖ ਰੁਪਏ ਦਾ ਤਨਖਾਹ ਹੀ ਦਿੰਦੀਆਂ ਸਰਕਾਰਾਂ, ਤੇ ਕੀ ਉਹ ਲੱਖ ਡੇਢ ਲੱਖ ਦਾ ਬੁਲਟ ਨਹੀਂ ਖਰੀਦ ਸਕਦਾ? ਜੋ ਬੁਲਟ ਮੇਰੇ ਕੋਲ ਆ, ਜੋ ਬਾਈਕ ਮੇਰੇ ਨਾਮ ਤੇ ਆ, ਆਹ ਵੇਖ ਲਓ ਤੁਸੀਂ, ਆਈ ਸੀ ਆਈ ਬੈਂਕ ਦੇ ਉੱਤੋਂ ਮੇਰਾ ਲੋਨ ਹੋਇਆ ਵਿਆ, ਉਹਦੀਆਂ ਕਿਸ਼ਤਾਂ ਪ੍ਰੋਪਰ ਮੇਰੀਆਂ ਜਿਹੜੀਆਂ ਸਾਲ ਡੇਢ ਸਾਲ ਦੇ ਵਿੱਚ ਇਹ ਮੇਰੀਆਂ ਪੂਰੀਆਂ ਹੁੰਦੀਆਂ ਗੀਆਂ। ਠੀਕ ਹੈ, ਤੁਸੀਂ ਇਹ ਵੀ ਦੇਖ ਸਕਦੇ ਹੋ। ਇਹ ਆਪਣੇ ਅਠਾਈ ਜੁਲਾਈ ਦੋ ਹਜ਼ਾਰ ਤੇਈ ਨੂੰ ਇਹ ਜਿਹੜਾ ਬੁਲਟ ਦੇ ਉੱਤੇ ਲੋਨ ਆ ਜਿਹੜਾ ਆਈ ਸੀ ਆਈ ਬੈਂਕ ਤੋਂ ਮੈਂ ਕਰਵਾ ਰਹੀ ਹਾਂ। ਇਹਨੂੰ ਚੈੱਕ ਕਰਵਾ ਸਕਦੇ ਹੋ, ਬੈਂਕਾਂ ਤੋਂ ਚੈੱਕ ਕਰਵਾ ਸਕਦੇ ਹੋ ਤੁਸੀਂ।
ਸਾਰਾ ਕੁਝ ਲੋਨ ਤੇ ਹੈ ਤੁਹਾਡਾ?
ਬਿਲਕੁਲ ਬਿਲਕੁਲ ਜੀ। ਇਹ ਤਾਂ ਜੀ ਹੁਣ ਮੀਡੀਆ ਨੇ ਬਣ- ਗੱਲਾਂ ਬਣਾਤੀਆਂ, ਕੁਛ ਬੋਲਣ ਵਾਲੇ ਐਵੇਂ ਦੇ ਹੋ ਗਏ, ਕੁਛ ਚਾਰ ਵਿੱਚ ਦੁਸ਼ਮਣ ਰਲ ਜਾਂਦੇ ਆ ਵੀ ਇਹਨੂੰ ਹੁਣ ਜੀ ਬਹੁਤ, ਇਹਨੂੰ ਬਸ ਰਗੜ ਦੋ ਕਿਸੇ ਨਾ ਪਾਸੇ, ਕੋਈ ਪਾਸੇ ਛੱਡੋ ਨਾ ਇਹਨੂੰ ਬਿਲਕੁਲ ਵੀ।
ਹੂੰ
ਪਰ ਇਹ ਕੋਈ ਬੰਦਾ ਮੇਰੇ ਕੋਲੇ ਆ ਕੇ, ਤੁਸੀਂ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜਿਹੜਾ ਤੁਸੀਂ ਮੇਰੇ ਤੱਕ ਪਹੁੰਚੇ ਤਾਂ ਸਹੀ ਨਾ।
ਹੂੰ ਕੋਈ ਆਇਆ ਨਹੀਂ ਤੁਹਾਡੇ ਕੋਲ?
ਮੇਰੀਆਂ ਮੇਰੇ ਕੋਲ ਕੋਈ ਨਹੀਂ ਆਇਆ, ਕਿਸੇ ਨੇ ਮੇਰਾ ਕੋਈ ਪੱਖ ਸੁਣਿਆ ਨਹੀਂ, ਉਸ ਟਾਈਮ ਵੀ ਨਹੀਂ ਸੁਣਿਆ ਤੇ ਹੁਣ ਵੀ ਨਹੀਂ ਸੁਣਿਆ।
ਤੁਹਾਡਾ ਪੱਖ ਨਹੀਂ ਲਿਆ ਕਿਸੇ ਨੇ ਆ ਕੇ?
ਤੁਸੀਂ ਇਹ ਵੇਖੋ, ਇੰਨਾ ਲੋਨ ਹੋਣ ਦੇ ਬਾਵਜੂਦ ਵੀ ਮੈਂ ਕੀ ਚੀਜ਼ ਨਹੀਂ ਬਣਾ ਸਕਦੀ। ਕਿਹੜਾ ਮੁਲਾਜ਼ਮ ਆ ਜਿਹਨੇ ਲੋਨ ਨਹੀਂ ਲਿਆ ਹੋਇਆ ਪੰਜਾਹ ਪੰਜਾਹ ਲੱਖ ਦਾ, ਸੱਤਰ ਸੱਤਰ ਲੱਖ ਦਾ?
ਪਰ ਇਹੋ ਜਿਹਾ ਲਾਈਫ ਸਟਾਈਲ ਕਿਹੜੇ ਮੁਲਾਜ਼ਮ ਦਾ, ਮੈਨੂੰ ਇਹ ਦੱਸੋ? ਲੋਨ ਲੈ ਕੇ ਵੀ ਕਿਹਦਾ?
ਸਾਰਿਆਂ ਦੇ ਜੀ।
ਇਹੋ ਜਿਹੀਆਂ ਰੀਲਾਂ ਕੌਣ ਪਾਈ ਜਾਂਦਾ ਐ ਥਾਰਾਂ ਤੇ? ਫਿਰ ਉਹੀ ਗੱਲ ਆ ਗਈ, ਤੁਸੀਂ ਕਹੋਗੇ ਰੋਲੈਕਸ ਪ੍ਰੂਵ ਕਰ ਦਿਓ। ਹਰੇ ਰੰਗ ਦੀ ਉਹ ਘੜੀ ਸਾਰੀ ਦੁਨੀਆ ਨੇ ਕਿਹਾ ਹੈ ਰੋਲੈਕਸ ਹੈ।
ਹਾਂਜੀ ਹਾਂਜੀ ਹਾਂ
ਤੁਹਾਡੇ ਡਿਫੈਂਸ 'ਚ ਕਦੇ ਕਿਸੇ ਨੇ ਨਹੀਂ ਕਿਹਾ ਇਦੋਂ ਪਹਿਲਾਂ ਵੀ ਇਹ ਰੋਲੈਕਸ ਨਹੀਂ ਹੈਗੀ? ਤੁਸੀਂ ਘੜੀ ਦਿਖਾ ਦਿੰਦੇ ਆ ਕੇ ਵੀ ਨਹੀਂ ਹੈਗੀ ਇਹ।
ਹਾਂਜੀ, ਪੁਲਿਸ ਕਸਟਡੀ ਦੇ ਵਿੱਚ ਪਈ ਹੋਈ ਆ ਉਹ।
ਤੀਹ ਪੈਂ ਪੁਲਿਸ ਕੋਲੇ ਉਹ?
ਮੈਂ ਲੈ ਕੇ ਨਹੀਂ ਆਈ, ਮੈਂ ਲੈ ਕੇ ਨਹੀਂ ਆਈ ਬਿਲਕੁਲ ਵੀ। ਮੈਂ ਕਿਹਾ ਉਹਨੂੰ ਵੈਰੀਫਾਈ ਕਰਾਓ, ਵੈਰੀਫਾਈ ਕਰਾਓ ਉਸ ਘੜੀ ਨੂੰ ਤੁਸੀਂ ਕਿੱਥੋਂ, ਤੁਸੀਂ ਜਿਹੜਾ ਬਾਜਵਾ ਕਹਿ ਰਿਹਾ ਪੰਜਾਹ ਪੰਜਾਹ ਲੱਖ ਦੀਆਂ ਘੜੀਆਂ ਬੰਨੀ ਫਿਰਦੇ ਬੀਬੀ, ਤੇ ਮੈਂ ਕਹਿੰਦੀ ਮੇਰੇ ਤਾਂ ਦਿਲ ਦੇ ਵਿੱਚ ਉਹਨੇ ਇੱਕ ਵੀ ਇੱਕ ਉਮੀਦ ਜਗਾਤੀ ਆ ਵੀ ਉਹ ਜੇ ਕਾਸ਼ ਮੈਂ ਉਹਦੀ ਬੇਟੀ ਹੁੰਦੀ, ਉਹਦੇ ਨਾਲ ਇੱਦਾਂ ਧੱਕਾ ਹੋਇਆ ਹੁੰਦਾ ਕਿ ਉਹ ਮੈਨੂੰ ਸਾਰਿਆਂ ਨੇ ਇੰਨਾ ਇੰਨਾ ਜਲੀਲ ਕਰਨਾ ਸੀ।
ਹੂੰ
ਆ ਸੁਖਪਾਲ ਖਹਿਰੇ ਵਰਗੇ ਕਿੱਦਾਂ ਬੋਲ ਰਹੇ ਆ, ਡੇਢ ਡੇਢ ਲੱਖ ਦੇ ਕੁੱਤੇ ਲਈ ਫਿਰਦੀ ਆ, ਇੱਦਾਂ ਹੀ ਕਰੀ ਫਿਰਦੀ ਆ। ਇਹ ਪੰਜ ਸੱਤ ਹਜ਼ਾਰ ਦਾ ਜਿੱਥੋਂ ਮਰਜ਼ੀ ਲਓ, ਸ਼ਿਟਜੂ ਡੌਗ ਆ, ਕਿੱਥੋਂ ਮਰਜ਼ੀ ਲਓ। ਇਹਨੇ ਹੁਣ ਛੇ ਮਹੀਨੇ ਨੂੰ ਬੱਚੇ ਦੇ ਦੇਣੇ ਆ, ਤਿੰਨ ਚਾਰ ਦੇਊਗੀ। ਮੈਂ ਕਹਿੰਦੀ ਉਹ ਡੇਢ ਲੱਖ ਕਹਿੰਦਾ, ਮੈਨੂੰ ਪੰਦਰਾਂ ਹਜ਼ਾਰ ਹੀ ਦੇ ਦੇ ਇੱਕ ਬੱਚੇ ਦਾ ਲੈ।
ਕੌਣ ਦੇ ਕੇ ਗਿਆ ਇਹ ਕੁੱਤਾ ਤੁਹਾਨੂੰ?
ਇਹ ਸਾਡੇ ਰਿਲੇਟਿਵ ਦੇ ਘਰੇ ਇਹਦਾ ਵੀ ਇਹਦੀ ਫੀਮੇਲ ਸੀਗੀ, ਉਹਨੇ ਤਿੰਨ ਚਾਰ ਬੱਚੇ ਹੋਏ, ਉਹ ਵੀ ਆਰਮੀ ਜੋਬ ਕਰਦੇ ਨੇ, ਤੇ ਉਹਨਾਂ ਨੇ ਇੱਕ ਕਹਿੰਦਾ ਮਤਲਬ ਸਾਨੂੰ ਦਿੱਤੇ ਹੋਇਆ ਇਹ।
ਹੂੰ ਸੁਖਪਾਲ ਖਹਿਰਾ ਦਾ ਤੁਸੀਂ ਜ਼ਿਕਰ ਕੀਤਾ, ਉਹ ਇੱਕ ਆਡੀਓ ਦਾ ਜ਼ਿਕਰ ਕਰਦੇ ਆ, ਲਾਈਵ ਹੁੰਦੇ ਆ, ਪੂਰੀ ਦੁਨੀਆ ਨੇ ਆਡੀਓ ਸੁਣਿਆ, ਹਾਈ ਕੋਰਟ ਤੱਕ ਉਹ ਮੈਟਰ ਗਿਆ, ਇੱਕ ਸੀਨੀਅਰ ਆਈਪੀਐਸ ਅਫਸਰ ਦਾ ਉਹਦੇ 'ਚ ਕਥਿਤ ਤੌਰ ਤੇ ਨਾਮ ਲਿਆ ਗਿਆ।
ਹਾਂਜੀ,
ਬਹੁਤ ਗੰਭੀਰ ਗੱਲ ਹੈ, ਸਿੱਧੇ ਤੌਰ ਤੇ ਇੱਕ ਵੱਡੇ ਸੈਕਸ ਸਕੈਂਡਲ ਦੀ ਗੱਲ ਹੈ ਜਿਹਦੇ 'ਚ ਦੋ ਔਰਤਾਂ ਪੇਸ਼ ਕਰਨ ਦੀ ਗੱਲ ਕਹੀ ਜਾ ਰਹੀ ਹੈ। ਕੀ ਉਹ ਗੱਲ ਤੁਹਾਡੇ ਨਾਲ ਹੋ ਰਹੀ ਸੀ?
ਬਿਲਕੁਲ ਵੀ ਨਹੀਂ ਜੀ। ਤੁਸੀਂ ਮੇਰੇ ਨਾਲ ਗੱਲ ਕਰ ਹੀ ਰਹੇ ਹੋ, ਮੈਂ ਪਿਓਰ ਪੰਜਾਬੀ ਬੋਲਦੀ ਹਾਂ, ਕੋਈ ਮੈਂ ਹਿੰਦੀ ਨਹੀਂ ਬੋਲਦੀ, ਕੋਈ ਮੈਂ ਇੰਗਲਿਸ਼ ਨਹੀਂ ਬੋਲਦੀ। ਆਵਾਜ਼ ਨੂੰ ਚੈੱਕ ਕਰਵਾਇਆ ਜਾਵੇ ਕਿਹਦੀ ਆਵਾਜ਼ ਆ, ਜ਼ਰੂਰੀ ਨਹੀਂ ਹੈ ਵੀ ਸਾਰਾ ਕੁਛ ਮੇਰੇ 'ਤੇ ਥੋਪਿਆ ਜਾਵੇ।
ਹੂੰ
ਠੀਕ ਹੈ, ਨਾ ਹੀ ਮੈਂ ਇਹ ਚੀਜ਼ ਕਰਦੀ ਹਾਂ, ਨਾ ਹੀ ਮੇਰਾ ਕੋਈ ਰਿਕਾਰਡ ਨਿਕਲੇ, ਨਾ ਹੀ ਕੋਈ ਡਿਟੇਲ ਨਿਕਲੇ ਇੱਦਾਂ ਦੀ।
ਚੈਲੰਜ ਕਰਦੀ ਹਾਂ ਮੈਂ ਮੈਂ ਖੁਦ ਕਹਿਣੀ ਆ, ਮੈਂ ਡੀਜੀਪੀ ਸਾਹਿਬ ਨੂੰ ਵੀ ਮੈਂ ਅਪੀਲ ਕਰਦੀ ਹਾਂ, ਸੀਐਮ ਸਾਹਿਬ ਨੂੰ ਵੀ ਮੈਂ ਅਪੀਲ ਕਰਦੀ ਹਾਂ। ਪਹਿਲਾਂ ਤਾਂ ਮੇਰਾ ਕੋਠੀ ਢਾਉਣ ਵਾਲਾ ਮਸਲਾ ਜਿੱਦਾਂ ਕਿੰਨਾ ਬਣਾ ਰੱਖਿਆ ਸਾਰਿਆਂ ਨੇ, ਪਬਲਿਕ ਨੇ ਵੀ ਇਹਦਾ ਤਾਂ ਜੀ ਇੱਥੇ ਬਾਹਰ ਫਰੰਟ ਦੇ ਉੱਤੇ ਕੈਮਰੇ ਲੈ ਕੇ ਖੜਾ ਹੀ ਰਹੇ ਵੀ ਇਹ ਤਾਂ ਆਹ ਕੋਠੀ ਆ ਜੀ, ਆਹ ਕੋਠੀ ਆ। ਇਹ ਬੰਦਾ ਬੋਲ ਰਿਹਾ ਵੀ ਇਹਦੇ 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 ਬਲਡੋਜ਼ਰ ਚਲਾਓ ਜੀ, ਉਹ ਲੇਡੀਜ਼ ਬੋਲ ਰਹੇ ਬਲਡੋਜ਼ਰ ਚਲਾਓ। ਪੰਜਾਹ ਲੱਖ ਦਾ ਲੋਨ ਆ, ਭਰ ਦੇਣ ਤੇ ਚਲਾ ਦੇਣ ਬਲਡੋਜ਼ਰ, ਲੋਨ ਭਰ ਦੇਣ, ਬਲਡੋਜ਼ਰ ਚਲਾ ਲੈਣ। ਮੈਂ ਇਹ ਤਾਂ ਪਹਿਲੀ ਬੈਂਕ ਦੀ ਪ੍ਰਾਪਰਟੀ ਆ, ਇਹਦੀ ਜਿਹੜੀ ਰਜਿਸਟਰੀ ਆ ਉਹ ਆਲਰੇਡੀ ਦੋ ਹਜ਼ਾਰ ਅਠਾਰਾਂ ਤੋਂ ਬੈਂਕ ਕੋਲੇ ਆ।
ਜੇ ਤੁਸੀਂ ਚਿੱਟਾ ਵੇਚਿਆ ਹੀ ਨਹੀਂ, ਫਿਰ ਤੁਹਾਨੂੰ ਕਾਹਦਾ ਡਰ ਹੈ?
ਮੈਨੂੰ ਡਰ ਹੈ ਹੀ ਨਹੀਂ ਜੀ ਕੋਈ।
ਤੁਹਾਨੂੰ ਤਾਂ ਤਾਂ ਬਲਡੋਜ਼ਰ ਦਾ ਡਰ ਹੋਵੇ ਨਾ ਜੇ ਤੁਸੀਂ ਵੇਚਿਆ ਹੋਵੇ।
ਮੈਨੂੰ ਡਰ ਹੈ ਹੀ ਨਹੀਂ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਢਾਹ ਦਿਓ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਮੈਂ ਵੇਚਿਆ ਨਹੀਂ ਹੈ।
ਹਾਂ,
ਦੋਵਾਂ ਚੋਂ ਇੱਕ ਗੱਲ ਸਹੀ ਹੋਊਗੀ।
ਤੁਸੀਂ ਇਹ ਵੇਖੋ, ਜਿਹੜਾ ਬੰਦਾ ਇਦਾਂ ਬੋਲ ਰਿਹਾ, ਮੈਂ ਉਹਦੇ ਤੇ ਕੋਰਟ ਦੇ ਵਿੱਚ ਵੀ ਐਪਲੀਕੇਸ਼ਨ ਲਾਉਂਗੀ। ਉਹਦੇ ਕੋਲ ਕੀ ਪ੍ਰੂਫ ਆ ਵੀ ਮੈਂ ਚਿੱਟਾ ਵੇਚ ਕੇ ਬਣਾਇਆ? ਉਹਨੇ ਤਾਂ ਆਹ ਚੀਜ਼ ਤੁਸੀਂ ਦੇਖਣ ਆਏ ਹੋ, ਆਹ ਲੋਨ ਦੀ ਜਿਹੜੀ ਅਕਾਊਂਟ ਸਟੇਟਮੈਂਟ ਆ ਮੈਂ ਤੁਹਾਨੂੰ ਦਿਖਾ ਰਹੀ ਹਾਂ।
ਹੂੰ
ਬੈਂਕ ਵੀ ਬੈਂਕ ਤੋਂ ਵੀ ਲੈ ਸਕਦੇ ਹਾਂ ਆਪਾਂ, ਪੁਲਿਸ ਤੋਂ ਵੀ ਲੈ ਸਕਦੇ ਹਾਂ ਆਪਾਂ। ਫਿਰ ਇਹਦੇ ਵਿੱਚ ਆਪਾਂ ਕਿਵੇਂ ਆ ਕੇ ਚੈਲੰਜ ਕਰ ਸਕਦੇ ਮੇਰੇ ਘਰ ਦੇ ਵਿੱਚ ਕਿਵੇਂ ਮੇਰੀ ਘਰ ਦੀ ਉਹਨੇ ਫੋਟੋ ਲਾਈ ਵੀ ਇਹ ਇਹ ਘਰ ਦੋ ਨੰਬਰ 'ਚ ਬਣਿਆ, ਉਹ ਕਿਵੇਂ ਪ੍ਰੂਫ ਕਰ ਸਕਦਾ ਇਸ ਚੀਜ਼ ਨੂੰ?
ਤੁਹਾਡੇ ਪਰਿਵਾਰ ਤੋਂ ਜਾਂ ਕਿਸੇ ਤੋਂ ਸਪਸ਼ਟੀਕਰਨ ਲਿਆ ਗਿਆ?
ਕਿਸੇ ਤੋਂ ਕੋਈ ਸਪਸ਼ਟੀਕਰਨ ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਤੁਹਾਡੇ ਮਦਰ ਫਾਦਰ ਤੋਂ, ਤੁਹਾਡੇ ਭਰਾ ਤੋਂ, ਭੈਣਾਂ ਤੋਂ ਕਿਸੇ ਦਾ ਵਰਜਨ ਲਿਆ ਗਿਆ?
ਜਿੰਨਾ ਚੱਲਿਆ ਸਾਡੇ ਖਿਲਾਫ ਚੱਲੇ ਸਾਰੇ, ਕੋਈ ਵੀ ਬੰਦਾ ਖਿਲਾਫ ਚੱਲ ਕੇ ਵੀ ਸਾਡੇ ਪੱਖ ਦਾ ਕੁਛ ਸੁਣਨ ਨਹੀਂ ਆਇਆ। ਸਾਡੇ ਖਿਲਾਫ ਚੱਲ ਕੇ ਵੀ ਫਿਰ ਵੀ ਨਹੀਂ ਉਹਨਾਂ ਨੇ ਸੋਚਿਆ ਵੀ ਦੂਸਰੀ ਟੀਮ ਇੰਨੀ, ਦੂਸਰੀ ਪਾਰਟੀ ਜਿਹੜੀ ਜੋ ਵੀ ਆ, ਦੂਸਰੀ ਧਿਰ ਆ, ਇੰਨੀ ਵੀ ਮਾੜੀ ਕਿਵੇਂ ਹੋ ਸਕਦੀ ਆ ਜਿੰਨੇ ਉਹਨਾਂ ਤੇ ਇਲਜ਼ਾਮ ਲਾਏ ਜਾ ਰਹੇ ਆ।
ਹੂੰ ਨਹੀਂ, ਪਰ ਸਾਰੀਆਂ ਗੱਲਾਂ ਹੀ ਤੁਹਾਡੇ ਖਿਲਾਫ ਹੈ ਨਾ। ਤੁਹਾਨੂੰ ਬੇਲ ਕਿਵੇਂ ਮਿਲ ਗਈ ਇੰਨੀ ਛੇਤੀ? ਲੋਕਾਂ ਨੂੰ ਦੋ ਦੋ ਸਾਲ, ਜੇ ਕੋਈ ਦਸ ਗ੍ਰਾਮ ਨਾਲ ਫੜਿਆ ਜਾਵੇ ਗਰੀਬ ਸਾਈਕਲ ਵਾਲਾ, ਦੋ ਦੋ ਸਾਲ ਬੇਲ ਨਹੀਂ ਮਿਲਦੀ ਬੰਦੇ ਨੂੰ।
ਤੇ ਵਿੱਚ ਕੋਈ ਮੇਰਾ ਹੈ ਹੀ ਨਹੀਂ ਸੀ, ਮੈਂ ਮੇਰਾ ਮੇਰਾ ਚਿੱਟਾ ਉਹ ਹੈ ਹੀ ਨਹੀਂ ਸੀ। ਮੈਂ ਤਾਂ ਕਹਿੰਦਾ ਮਤਲਬ ਮੈਂ ਮੇਰੇ ਵਕੀਲ ਸਾਹਿਬ ਦੀ ਤੁਸੀਂ ਸਟੇਟਮੈਂਟ ਸੁਣੀ ਆ ਨਾ, ਕਿਸ ਬੇਵ ਤੇ ਹੋਈ ਬਿੱਲ, ਉਹ ਮੇਰੇ ਤੇ ਪਲਾਂਟ ਕੀਤਾ ਗਿਆ। ਮੈਂ ਖੁਦ ਮੈਂ ਸੀਐਮ ਸਾਹਿਬ ਨੂੰ ਮੈਂ ਪਹਿਲਾਂ ਵੀ ਕਹਿ ਕੇ ਹਟੀ ਹਾਂ, ਮੈਂ ਡੀਜੀਪੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਦੀ ਹਾਂ, ਇਸ ਜਿਹੜਾ ਕੇਸ ਆ ਇਹਨੂੰ ਬਹੁਤ ਬਰੀਕੀ ਦੇ ਨਾਲ ਦੇਖਿਆ ਜਾਵੇ, ਵਿੱਚੋਂ ਇਹ ਕਲੀਅਰ ਕੀਤਾ ਜਾਵੇ ਵੀ ਇਹ ਕਿਸ ਨੇ ਮੇਰੇ ਤੇ ਕਿੱਦਾਂ ਮੈਨੂੰ ਕਿਵੇਂ ਫਸਾਇਆ ਗਿਆ। ਮੈਂ ਖੁਦ ਮੈਂ ਉਹਨਾਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਇਹ ਜੋ ਵੀ ਮੇਰੇ ਦੇ ਉੱਤੇ ਐਲੀਗੇਸ਼ਨ ਲਾਏ ਆ, ਮੈਨੂੰ ਜਲੀਲ ਕੀਤਾ ਗਿਆ, ਮੈਨੂੰ ਬਦਨਾਮ ਕੀਤਾ ਗਿਆ ਤੇ ਕੀਤਾ ਜਾ ਰਿਹਾ ਇਸ ਟਾਈਮ। ਮੇਰੇ ਘਰ ਦੇ ਉੱਤੇ ਇੰਨਾ ਲੋਨ ਹੋਇਆ ਵਿਆ, ਮੈਂ ਕੱਲੀ ਕੱਲੀ ਚੀਜ਼ ਨੂੰ ਪ੍ਰੂਫ ਕਰਦੀ ਹਾਂ, ਕਿਹੜੀ ਚੀਜ਼ ਕਿੱਥੋਂ ਆਈ, ਮੇਰੀ ਸਾਰੀ ਲੋਨ ਨਾਲ ਆਈ ਆ, ਉਹਦੀ ਕਿਸ਼ਤਾਂ ਮੈਂ ਭਰ ਰਹੀ ਹਾਂ।
ਹੂੰ।
ਫਿਰ ਜਿਹੜੀ ਗੱਲ ਹੈ ਵੀ ਚਿੱਟੇ ਦੀ ਗੱਲ ਆ, ਕੁਛ ਵੀ ਹੈ, ਮੇਰੇ ਘਰ ਮੇਰੀ ਗੱਡੀ ਤੱਕ ਕਿਵੇਂ ਪਲਾਂਟ ਕੀਤਾ ਗਿਆ, ਮੈਨੂੰ ਧਮਕੀਆਂ ਆਈਆਂ ਪਹਿਲਾਂ, ਮੇਰੇ ਤੇ ਦਰਖਾਸਤਾਂ ਦਿੱਤੀਆਂ ਗਈਆਂ, ਮੈਂ ਵੀਹ ਦਰਖਾਸਤਾਂ ਦਿੱਤੀਆਂ, ਮੈਨੂੰ ਅਨਨੋਨ ਨੰਬਰਾਂ ਤੋਂ ਧਮਕੀਆਂ ਆਉਂਦੀਆਂ ਰਹੀਆਂ। ਉਹਨਾਂ ਦਰਖਾਸਤਾਂ ਦੇ ਉੱਤੇ ਮੈਂ ਹੁਣ ਵੀ ਬੇਨਤੀ ਕਰਦੀ ਹਾਂ ਸਾਰਿਆਂ ਨੂੰ, ਉਹਨਾਂ ਨੂੰ ਦਰਖਾਸਤਾਂ ਨੂੰ ਕੱਢਿਆ ਜਾਵੇ, ਉਹਦੇ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਬਿਲਕੁਲ ਅਸਲੀਅਤ ਸਾਹਮਣੇ ਆ ਸਕੇ।